ਅਕਾਲ, ਮਰਹਬਾ। ਸੋ ਲਗਾਤਾਰ ਲੁਧਿਆਣਾ ਦੇ ਵਿੱਚ L W M A show ਦੇ ਵਿੱਚ ਪਹੁੰਚੇ ਹੋਏ ਹੈ। ਫੀਡਬੈਕ ਲਿੱਤਾ ਜਾ ਰਿਹਾ ਕਸਟਮਰਸ ਦਾ, ਸਟਾਲਸ ਦਾ, ਕਿ ਕਿੱਦਾਂ ਦੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਹੈ, ਕਸਟਮਰ ਵਿਜ਼ਟਰ ਕਿੱਥੋਂ ਕਿੱਥੋਂ ਆਇਆ ਹੈ, ਕੀ ਨਵੀਆਂ ਚੀਜ਼ਾਂ ਮੈਨੂਫੈਕਚਰਿੰਗ ਸੈਕਟਰ ਵੱਲੋਂ ਪੇਸ਼ ਕੀਤੀਆਂ ਗਈਆਂ ਔਰ ਵਿਜ਼ਟਰਸ ਦਾ ਉਹਨਾਂ ਦੇ ਬਾਰੇ ਕਿੱਦਾਂ ਦਾ ਫੀਡਬੈਕ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਜ਼ਮੀਨੀ ਹਕੀਕਤ ਜਾਣਨ ਲਈ ਇੱਥੇ ਜ਼ਰੂਰ ਪਹੁੰਚੇ ਹਾਂ। ਸੋ ਯੂਥ ਤੋਂ ਲੈ ਕੇ ਹਰ ਤਰ੍ਹਾਂ ਦਾ ਸੈਗਮੈਂਟ, ਹਰ ਤਰ੍ਹਾਂ ਦੇ ਲੋਕ ਜਿਹੜੇ ਹੈ ਉਹ ਪਹੁੰਚੇ ਹੋਏ ਆ। ਸੋ ਦੇਖ ਰਹੇ ਹਾਂ ਅਸੀਂ ਲਾਈਵ ਤਸਵੀਰਾਂ ਦੇ ਵਿੱਚ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਸੁਰਿੰਦਰ ਕੁਮਾਰ ਸਰੀਨ।
ਸਰੀਨ ਸਾਹਿਬ, ਕੀ ਕਹਿੰਦੇ ਹੋ, ਕਿੱਦਾਂ ਦਾ ਮਾਹੌਲ ਹੈ?
ਦੇਖੋ ਜੀ, ਮਾਹੌਲ ਹਮੇਸ਼ਾ ਹੀ ਠੀਕ ਹੁੰਦਾ ਹੈ।
ਜੀ।
ਦਿਨ ਪਰ ਦਿਨ ਇੰਪਰੂਵਮੈਂਟ ਹੁੰਦੀ ਹੈ ਮਾਹੌਲ ਦੇ ਵਿੱਚ।
ਜੀ।
ਕਸਟਮਰ ਵੀ ਆਉਂਦੇ ਹੈ ਨਵੇਂ ਤੋਂ ਨਵੇਂ ਔਰ ਉਹ ਮਤਲਬ ਜਿੰਨੇ ਵੀ ਕਸਟਮਰ ਆਉਂਦੇ ਆ, ਜੇ ਸਾਡੇ ਕੋਲ ਪਹਿਲਾਂ ਦੇ ਚਾਰ ਪੰਜ ਸੌ, ਤਿੰਨ ਸੌ ਕਸਟਮਰ ਹੈਗਾ ਹੈ, ਇਸ ਤੋਂ ਇਲਾਵਾ ਕੁਛ ਨਵੇਂ ਵੀ ਹੋਰ ਨਾਲ ਨਾਲ ਜੁੜਦੇ ਹੈ।
ਜੀ। ਜੀ। ਠੀਕ ਹੈ। ਸੋ ਟ੍ਰੈਂਡ 'ਚ ਕਿੱਦਾਂ ਦੇ ਬਦਲਾਅ ਹੋ ਰਿਹਾ? ਤੁਸੀਂ ਤਾਂ ਤੁਹਾਨੂੰ ਤਾਂ ਜ਼ਮਾਨਾ ਹੀ ਹੋ ਗਿਆ ਇਸ ਰੋਜ਼ ਦੇਖਦੇ ਹੋਏ।
ਦੇਖੋ, ਹੌਜ਼ਰੀ ਜਿਹੜੀ ਲਾਈਨ ਹੈ ਨਾ, ਫਿਲਮ ਇੰਡਸਟਰੀ ਦੇ ਨਾਲ ਮਿਲਦੀ ਹੈ।
ਬਿਲਕੁਲ ਠੀਕ ਹੈ।
ਜਿਸ ਤਰ੍ਹਾਂ ਫਿਲਮ ਚਾਰ ਫਿਲਮਾਂ ਬਣੀਆਂ, ਇੱਕ ਹਿੱਟ ਹੋ ਗਈ, ਇਹਦੇ ਵਿੱਚ ਹਰ ਸਾਲ ਨਵੀਂ ਮਿਹਨਤ ਕਰਨੀ ਪੈਂਦੀ ਹੈ।
ਹੂੰ ਬਿਲਕੁਲ ਠੀਕ ਹੈ।
ਜਿਸ ਤਰ੍ਹਾਂ ਉਹ 'ਚ ਡਿਸਟਰੀਬਿਊਟਰ, ਸੋਰੀ, ਡਾਇਰੈਕਟਰ ਕੰਮ ਕਰਦੇ ਆ ਨਾ, ਇਸ ਤਰ੍ਹਾਂ ਹੀ ਸਾਨੂੰ ਇਹਦੇ 'ਚ ਕੰਮ ਕਰਨਾ ਪੈਂਦਾ ਹੈ ਔਰ ਇਹਦੇ ਵਿੱਚ ਮਿਹਨਤ ਜ਼ਿਆਦਾ ਹੈ।
ਜੀ। ਜੀ।
ਅਰਨਿੰਗ ਜਿਹੜੀ ਹੈ ਨਾ, ਮਿਹਨਤ ਦੇ ਹਿਸਾਬ ਨਾਲ ਹੀ ਹੈ।
ਓਕੇ ਸਰ, ਜਿੰਨੀ ਮਿਹਨਤ ਕਰੋਗੇ ਉਸ ਹਿਸਾਬ ਨਾਲ ਅਰਨਿੰਗ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਠੀਕ ਹੈ ਸਰ। ਸੋ ਗੱਲਬਾਤ ਕਰਦੇ ਹਾਂ ਯੂਥ ਨਾਲ ਵੀ। ਸਰ, ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ। ਅੱਜ ਬਹੁਤ ਮੁਸਕਰਾ ਰਹੇ ਹੋ ਸਰ, ਸਮਾਈਲਿੰਗ ਫੇਸ।
ਹਾਂਜੀ ਹਾਂ, ਬਿਜ਼ੀ ਨਹੀਂ ਸਵੇਰ ਦੇ। ਹਾਂ, ਸਮਾਈਲਿੰਗ ਵੀ ਸਭ ਵੀ ਰਹਿਣਾ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਕੀ ਕਹਿਣਾ ਚਾਹੋਗੇ ਮਨੋਜ?
ਹਾਂ, ਨਹੀਂ, ਅੱਛਾ ਹੈ ਸਾਰਾ ਆਪਣਾ ਫੇਅਰ ਜਿਹੜਾ ਚੱਲ ਰਿਹਾ ਸਵੇਰ ਦਾ, ਕਾਫੀ ਕਰਾਊਡ ਹੈਗਾ ਹੈ ਤੇ ਸ਼ਾਇਦ ਮਤਲਬ ਟਾਈਮ ਬਿਲਕੁਲ ਨਹੀਂ ਮਿਲਿਆ ਇਸ ਵਾਰ ਬਾਹਰ ਨਿਕਲਣ ਦਾ ਵੀ ਰੂਮ ਤੋਂ।
ਹੂੰ ਓਕੇ, ਤਾਂ
ਹਾਂ, ਤੇ ਸ਼ੁਰੂ ਤੋਂ ਹੀ ਰਸ਼, ਸਵੇਰ ਦੇ ਕੋਲ ਅਠਾਰਾਂ ਤੋਂ ਵੀਹ ਕਸਟਮਰ ਅਸੀਂ ਅਟੈਂਡ ਕਰ ਚੁੱਕੇ ਹਾਂ।
ਓਕੇ, ਕਿੱਥੋਂ ਕਿੱਥੋਂ ਵਿਜ਼ਟਰ ਰਹੇ?
ਹਾਂ, ਦਿੱਲੀ ਹੋ ਗਿਆ ਆਪਣਾ, ਦਿੱਲੀ, ਯੂਪੀ, ਆਪਣਾ ਰਾਜਸਥਾਨ, ਹਿਮਾਚਲ, ਸਭ ਤੋਂ ਕਸਟਮਰਸ ਆ ਰਹੇ ਨੇ।
ਜੀ। ਜਿਹੜਾ ਇੱਕ ਸ਼ੰਭੂ ਬਾਰਡਰ ਤੇ ਇੱਕ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਕੀ ਉਹਦੇ ਕਰਕੇ ਫੁੱਟਫਾਲ 'ਚ ਕਮੀ ਆਈ?
ਨਹੀਂ, ਫੁੱਟਫਾਲ 'ਚ ਕਮੀ ਤਾਂ ਨਹੀਂ ਆਈ, ਲੇਕਿਨ ਗਾਹਕ ਅਪਰੋਕਸੀਮੇਟਲੀ ਸਾਰਾ ਜਿਹੜਾ ਗਾਹਕ ਹੈ ਸ਼ਤਾਬਦੀ ਦੇ ਜ਼ਿਆਦਾ ਆਇਆ ਦਿੱਲੀ ਤੋਂ।
ਓਕੇ
ਬਾਈ ਰੋਡਸ ਵਾਲੇ ਵੀ ਟਾਈਮ ਨਾਲ ਹੀ ਪਹੁੰਚੇ ਨੇ, ਕੋਈ ਦਿੱਕਤ ਨਹੀਂ। ਉਹ ਉਹ ਜਦੋਂ ਸਾਡੀ ਓਪਨਿੰਗ ਸੀ, ਸਾਰੇ ਪਹੁੰਚ ਗਏ ਸੀ ਗਾਹਕ, ਕਾਫੀ ਮੈਕਸਿਮਮ ਪਹੁੰਚ ਗਏ ਸੀਗੇ।
ਓਕੇ ਓਕੇ। ਤੇ ਜ਼ਮੀਨੀ ਹਕੀਕਤ ਕੀ ਹੈ ਬਾਜ਼ਾਰ ਦੀ, ਵਪਾਰ ਦੀ?
ਬਾਜ਼ਾਰ ਜਿਹੜਾ ਹੈਗਾ ਇਸ ਟਾਈਮ ਠੀਕ ਹੈਗਾ, ਕੋਈ ਦਿੱਕਤ ਨਹੀਂ ਹੈ। ਮਾਲ ਬਣ ਰਹੇ ਨੇ, ਮਾਲ ਸਾਰਿਆਂ ਨੂੰ ਪਸੰਦ ਆ ਰਹੇ ਨੇ।
ਜੀ,
ਸਭ ਨੇ ਮਿਹਨਤ ਕੀਤੀ ਹੈ, ਪੂਰੀ ਇੰਡਸਟਰੀ ਨੇ, ਤੇ ਪੂਰੀ ਇੰਡਸਟਰੀ ਜ਼ੋਰ ਲਗਾ ਵੀ ਰਹੀ ਹੈ ਅੱਛਾ, ਤੇ ਕਸਟਮਰ ਆ ਵੀ ਆਇਆ ਵੀ ਹੈ ਤੇ ਹਾਂਜੀ ਹਾਂਜੀ, ਖੁਸ਼ ਹਾਂ।
ਠੀਕ ਹੈ। ਖੁਸ਼ਨੁਮਾ ਠੀਕ ਹੈ ਸਰ, Thank you sir. ਕੀ ਕੀ ਬਣਾਇਆ ਇਸ ਵਾਰੀ ਸੰਦੇਸ਼ 'ਚ ਆਪਾਂ, ਕੀ ਸੰਦੇਸ਼ ਦਿੱਤਾ?
ਅਸੀਂ ਅਸੀਂ ਸੰਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਂਸੀ ਆਈਟਮਾਂ ਬਣਾ ਰਹੇ ਹਾਂ।
ਅੱਛਾ, ਫੈਂਸੀ ਸੰਦੇਸ਼ ਦਿੱਤਾ।
ਉਹ 'ਚ ਅਸੀਂ ਹਾਂ, ਫੈਂਸੀ ਸੰਦੇਸ਼ ਦਿੱਤਾ ਇਸ ਵਾਰੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਫੈਂਸੀ ਦੇ ਵਿੱਚ ਯਾਨਸ ਜਾਂ ਫੈਬਰਿਕ ਕਿਹੜੇ ਚੱਲੇ ਆ?
ਫੈਬਰਿਕ ਜਿਹੜੇ ਹੈਗੇ ਸਾਰੇ ਆਪਾਂ ਇੰਪੋਰਟਡ ਯਾਰਨਸ ਨੇ, ਪੋਪਕੋਰਨ ਯਾਰਨਸ ਹੈ, ਕੋਈ ਫੇਅਰ ਯਾਰਨਸ ਹੈ, ਥਿਕ ਐਂਡ ਥਿਨ ਹੈ, ਆਪਣਾ ਹੇਅਰੀ ਯਾਰਨਸ ਹੈ, ਸਵੈਟ ਯਾਰਨ ਹੈ, ਕਾਫੀ ਯਾਰਨਸ ਹੈਗੇ ਨੇ, ਡੈਫੋਡਿਲ ਹੈ ਉਹ ਜਿਹੜੀ ਚੱਲ ਰਹੀ ਹੈ। ਹਾਂ, ਸਾਰੇ Thank you.
ਠੀਕ ਹੈ sir, thank you sir. So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਇੱਕ ਮਾਹੌਲ ਹੈ, ਕਸਟਮਰ ਵੀ ਬਹੁਤ ਚੰਗੇ ਤਰੀਕੇ ਨਾਲ ਚੈੱਕ ਕਰ ਰਿਹਾ ਹੈ, ਡਿਟੇਲਿੰਗ ਚੈੱਕ ਕੀਤੀ ਜਾ ਰਹੀ ਹੈ। सर नमस्कार, आपका नाम सर?
नमस्कार सर, मेरा दिनेश।
कहाँ से हैं आप?
सर दिल्ली से।
सर दिल्ली से। सर दिल्ली से कैसे कैसा चल रहा है ये गारमेंट, आप देख रहे हैं किस तरह का माहौल है?
वो आज तो पहले दिन है, इस हिसाब से ठीक है कोई।
हम्म, नहीं, आपको प- जो सैम्पलिंग देखने को मिल रही है, कुछ नया देखने को मिल रहा है?
हाँ हाँ जी, हाँ जी, लाइट वेट में आइटम मिल रही है अपनी।
हम्म, अच्छा लग रहा है? अच्छा, ओके, ਕਸਟਮਰ ਪਸੰਦ ਕਰੇਗਾ।
हाँ, ओके। बिल्कुल।
ਧੰਨਵਾਦ ਸਰ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਸਟਮਰ ਬਹੁਤ ਸਾਰੀ ਕਲੈਕਸ਼ਨ ਨੂੰ ਦੇਖ ਕੇ, ਜਿਹੜੀ ਕਿ ਇੱਕ ਕਲੈਕਸ਼ਨ ਤਿਆਰ ਕੀਤੀ ਜਾਂਦੀ ਹੈ, ਸੈਂਪਲ ਸੈੱਟ ਕਿਹਾ ਜਾਂਦਾ ਇਹਨੂੰ ਅ, ਜਿਹੜਾ ਟੈਕਨੀਕਲ ਲੈਂਗੁਏਜ 'ਚ, ਔਰ ਸੈਂਪਲ ਸੈੱਟ ਨੂੰ ਤਿਆਰ ਕਰਕੇ ਉਹਦੀ ਫੀਡਬੈਕ ਲਿੱਤਾ ਜਾਂਦਾ ਕਸਟਮਰ ਤੋਂ। ਅਲੱਗ-ਅਲੱਗ ਡਿਜ਼ਾਈਨਿੰਗ, ਹਰ ਤਰ੍ਹਾਂ ਦੇ ਅ, ਉਸ 'ਚ ਫੈਸ਼ਨ ਪਾਏ ਜਾਂਦੇ ਆ ਔਰ ਉਸ ਨੂੰ ਦੇਖ ਕੇ ਹੀ ਅੱਗੇ ਫਾਈਨਲ ਜਿਹੜਾ ਫੀਡਬੈਕ ਤੋਂ ਬਾਅਦ ਫਾਈਨਲ ਕਲੈਕਸ਼ਨ ਨੂੰ ਤਿਆਰ ਕੀਤਾ ਜਾਂਦਾ। ਫਿਲਹਾਲ ਇਹ ਸੀ ਸੰਦੇਸ਼ ਦੇ ਸਟਾਲ ਤੋਂ ਇਸ ਵੇਲੇ ਦਾ ਅ, ਵੱਡਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।